ਰੇਖਿਵੇਂ ਦੇ ਦਿਨ ਚੱਲਦੇ ਨੇ ਅਸਾਈ ਭਰਾਵਾਂ ਨੂੰ 크리스마ਸ ਦੀ ਬਹੁਤ ਬਹੁਤ ਮੁਬਾਰਕਾਂ ਪਰ ਮੈਂ ਕੁਝ ਸਾਡੇ ਸੇਖੋਂ ਦੇ ਵਿੱਚ ਕਢਮ ਚੌਧਰੀ ਆਪੇ ਬਣੇ ਹੋਏ ਨੇ ਉਹਨਾਂ ਦੀ ਕਰਦੂਤ ਤੁਨ ਦੱਸਣੀ ਹੈ ਧਮਕੀਆਂ ਦਿੰਦੇ ਨੇ ਢੰਡਾਂ ਵਾਲੇ ਦੀ ਕਹਿੰਦੇ ਸਾਬਜਾਦਿਆਂ ਦੇ ਸ਼ੀਦੀ ਦਿਹਾੜੇ ਸੇਕਉਮ ਦੇ ਸ਼ੀਦੀ ਦਿਹਾੜੇ ਚੱਲਦੇ ਨੇ ਤੇ ਅਸਾਈਆਂ ਦੇ ਪ੍ਰੋਗਰਾਮ ਬੰਦ ਕਰਵਾ ਰਹੇ ਨੇ ਤੁਸੀਂ ਕਹਿੰਦੇ ਸਪੀਕਰਾਂ ਦੇ ਵਿੱਚ ਉੱਚੀ ਆਵਾਜ਼ ਕਰਕੇ 크੍ਰਿਸ਼ਮਸ ਮਨਾ ਰਹੇ ਜਿਹੜੇ ਕਿ ਉਹਨਾਂ ਦੇ ਪ੍ਰੋਗਰਾਮ ਬੰਦ ਕਰਾਉਣ ਵਾਸਤੇ ਖਲਰ ਪਾਇਆ ਜਾ ਰਿਹਾ ਹੈ ਆ ਇੱਕ ਜੋਗੇ ਦਾ ਹੈਗਾ ਸਿਰਾਜਾ ਉਹ ਜਿਹੜਾ ਮਲੰਗ ਇਹ ਨਵਾਂ ਪਹਿਲਾਂ ਛਿੱਤਰਖਾ ਕੇ ਹਟਿਆ ਕੁਝ ਹੋਰ ਨੇ ਉਹ ਜਾ ਕੇ ਪ੍ਰੋਗਰਾਮ ਬੰਦ ਕਰਾਉਂਦੇ ਐ ਮੈਂ ਇੱਕ ਬੇਨਤੀ ਕਰਨੀ ਐ ਜਦੋਂ ਤੁਸੀਂ ਇਹ ਇਤਰਾਜ਼ ਕਰਦੇ ਹੋ ਕਿ ਤੁਸੀਂ ਵੱਡੇ ਸਪੀਕਰ ਲਾ ਕੇ 크리스마ਸ ਦੇ ਦਿਨਾਂ ਵਿੱਚ ਅਸਾਈ ਭਾਈਚਾਰਾ ਨੂੰ ਕਹਿੰਦੇ ਹੋ ਕਿ ਪ੍ਰੋਗਰਾਮ ਕਰ ਰਹੇ ਹੋ ਤੁਸੀਂ ਸਪੀਕਰ ਬੰਦ ਕਰੋ ਉਦੋਂ ਅਸੀਂ ਆਪਣੇ ਮੰਜੇ ਥੱਲੇ ਸੋਟਾ ਕਿਉਂ ਨਹੀਂ ਮਾਰਦੇ ਅਸੀਂ ਜਿਹੜੇ ਸਾਡੇ ਲੋਕ ਹੁੱਲਵਾਜੀ ਕਰਦੇ ਨੇ ਟਰੈਕਟਰਾਂ ਤੇ ਵੱਡੇ ਬੂਫਰ ਲਾ ਕੇ ਡੀਜੇ ਪਾਜਾ ਕੇ ਲੰਗਰਾਂ ਤੇ ਡੀਜੇ ਲਾ ਕੇ ਲੈ ਕੇ ਜਾਂਦੇ ਆ ਆ ਹੁਣ ਮੂਰੇ ਹੁਲਾਮੋ ਲਾ ਜਾਣਾ ਤੇ ਆ ਹੁਣ ਸ਼ੀ ਦਿਹਾੜੇ ਚੱਲਦੇ ਨੇ ਤੇ ਅਸੀਂ ਕਿੰਨਾ ਕੁ ਸਮਰਪਤਾਂ ਸੀ ਦਿਹਾੜਿਆਂ ਨੂੰ ਤੁਸੀਂ ਹਰੇਕ ਟਰੈਕਟਰ ਤੇ ਵੱਡੇ ਡੀਜੇ ਸਪੀਕਰ ਲਾਏ ਹੋਏ ਨੇ ਬੂਫਰ ਲਾਏ ਹੋਏ ਨੇ ਉਹਨਾਂ ਬਾਰੇ ਕੀ ਖਿਆਲ ਹੈ ਇੱਕ ਵਾਰ ਮੈਂ ਬੇਨਤੀ ਕਰਨੀ ਆ ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ ਇਹ ਪੰਜਾਬ ਕੱਲੇ ਭਿੰਡਰਾਂ ਵਾਲੇ ਦਾ ਨਹੀਂ ਹੈਗਾ ਇਹ ਪੰਜਾਬ ਦੇ ਵਿੱਚ ਸਾਰੇ ਮਰਦਾਂ ਦੇ ਲੋਕ বাসਦੇ ਆ ਭਾਵੇਂ ਅਸਾਈ ਹੋਣ ਭਾਵੇਂ ਹਿੰਦੂ ਹੋਣ ਭਾਵੇਂ ਮੁਸਲਮਾਨ ਹੋਣ ਭਾਵੇਂ ਸਿੱਖ ਹੋਣ ਸਭ ਦਾ ਸਾਂਝਾ ਪੰਜਾਬ ਹੈ ਅਸੀਂ ਕਬਜ਼ਾ ਨਹੀਂ ਕੀਤਾ ਹੋਇਆ ਪੰਜਾਬ ਤੇ ਇਹ ਜਿਹੜੇ ਆਪੇ ਬਣੇ ਚੌਧਰੀ ਨੇ ਨਾ ਸਿੱਖ ਕੌਮ ਦੇ ਵਿੱਚ ਹਾਲਾਂਕਿ ਇਹਨਾਂ ਦਾ ਇਹਨਾਂ ਦਾ ਸਾਬਜਾਦਿਆਂ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਸਿਰ ਤੇ ਕੇਸ ਨਹੀਂ ਹੈਗੇ ਮੂੰਹ ਤੇ ਦਾੜ੍ਹੀ ਨਹੀਂ ਹੈਗੀ ਨਾ ਪੱਗ ਬੰਦੇ ਨੇ ਧੰਦੇ ਆਪੋ ਆਪਣੇ ਕਰੀ ਜਾਂਦੇ ਆ ਤੇ ਫਿਰ ਜਾ ਕੇ ਕਹਿਣਗੇ ਖਾਲਸਾ ਜਿੰਦਾਬਾਦ ਸੰਜਮ ਨਾਲ ਸਿੰਘ ਪਿੰਡਾਂ ਵਾਲੇ ਜਿੰਦਾਬਾਦ ਇਹ ਕਹਿੰਦੇ ਆ ਮੈਂ ਇੱਕ ਬੇਨਤੀ ਕਰ ਦਿੰਨਾ ਜਿਹੜੇ ਵੀ ਲੋਕ ਧਰਮ ਦੇ ਨਾਮ ਤੇ ਮਾਹੌਲ ਖਰਾਬ ਕਰਦੇ ਨੇ ਨਾ ਆ ਜਿਹੜੇ ਪਿੰਡਾਂ ਵਾਲੇ ਨਾਰੇ ਲਾਉਂਦੇ ਆ ਖਾਸ ਕਰਕੇ ਇਹਨਾਂ ਨੂੰ ਬੇਨਤੀ ਹੈ ਇਹਦਾ ਪਲੇਸ ਨੇ ਮੂਦੇ ਪਾ ਕੇ ਪਟਾ ਫੇਰਿਆ ਤੇ ਪਰਚਾ ਪਾ ਕੇ ਅੰਦਰ ਕੀਤੇ ਨਾ ਫਿਰ ਭਿੰਡਰਾਂ ਵਾਲੇ ਨੇ ਆਉਣਾ ਸਜਾਉਣ ਵਾਸਤੇ ਭਿੰਡਰਾਂ ਵਾਲਾ ਖਾਣੇ ਨਹੀਂ ਆਊਗਾ ਇਹ ਚੇਤੇ ਰੱਖਿਓ ਗੱਲ ਤੁਹਾਡੀਆਂ ਫੁਕਰੀਆਂ ਨੇ ਕੌਮ ਦਾ ਬੇੜਾ ਗਰ ਕਰਕੇ ਰੱਖਤਾ ਇੱਕ ਗੱਲ ਹੋਰ ਦੱਸੋ ਵੀ ਅਸੀਂ ਸਿੱਖ ਹੋ ਕੇ ਵੱਡੇ ਵੱਡੇ ਕੀਰਤਨ ਦਰਬਾਰ ਕਰ ਰਹੇ ਹਾਂ ਛੇ ਦਿਹਾੜਿਆਂ ਦੇ ਵਿੱਚ ਵੱਡੇ ਵੱਡੇ ਸਮਾਗਮ ਹੋ ਰਹੇ ਨੇ ਕੋਈ ਅਸਾਏ ਹਿੰਦੂ ਮੁਸਲਮ ਸਾਡੇ ਪ੍ਰੋਗਰਾਮਾਂ ਵਿੱਚ ਆ ਕੇ ਖੜਾ ਪਉਂਦਾ ਕੋਈ ਸਾਨੂੰ ਉਹ ਕਹਿੰਦਾ ਕਿ ਤੁਸੀਂ ਸਪੀਕਰ ਬੰਦ ਕਰ ਲਓ ਆ ਵਿੱਚ ਪਿੰਡਾਂ ਦੇ ਵਿੱਚ ਨਾ ਪੰਜ ਪੰਜ 6 6 ਗੁਰਦੁਆਰੇ ਆ 4 ਵਜੇ ਸਪੀਕਰ ਲਾ ਦਿੰਦੇ ਨੇ ਕੋਈ ਜਪਜੀ ਸਾਹਿਬ ਪੜਦਾ ਹੁੰਦਾ ਕੋਈ ਸੁਖਮਨੀ ਸਾਹਿਬ ਪੜਦਾ ਹੁੰਦਾ ਕੋਈ ਕਥਾ ਕਰੀ ਜਾਂਦਾ ਕੋਈ ਕੀਰਤਨ ਕਰੀ ਜਾਂਦਾ ਤੇ ਇਹ ਸਾਨੂੰ ਅਲਾਉਡ ਹੈਗਾ ਮੈਂ ਜਿਹੜੇ ਵੀ ਬੰਦੇ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਉਹਨਾਂ ਨੂੰ ਬੇਨਤੀ ਹੈ ਜੇ ਤੁਸੀਂ ਧਰਮ ਨੂੰ ਮੰਨਦੇ ਹੋ ਨਾ ਤੁਹਾਡੇ ਆਪਣੇ ਕਮਾਉਣ ਦੀ ਗੱਲ ਹੈ ਪੜੋ ਬਾਣੀ ਤੁਹਾਨੂੰ ਕੋਣ ਰੋਕਦਾ ਹੈ ਕੀਰਤਨ ਕਰੋ ਤੁਸੀਂ ਲਾਓ ਸਪੀਕਰ ਤੁਹਾਨੂੰ ਕੋਣ ਰੋਕਦਾ ਪਰ ਅਸਾਈਆਂ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਆਪਣੇ ਪ੍ਰੋਗਰਾਮ ਨਹੀਂ ਕਰ ਸਕਦੇ ਸਾਡੇ ਸਹਬ ਜੀ ਆਦੰਦੇ ਸ਼ੀਧੀ ਤੇ ਹੱਟ ਚੱਲਦੇ ਆ ਤੁਹਾਡੇ ਨਾਲੋਂ ਨਾ ਅਗਲਾ ਬਧ ਸਤਕਾਰ ਕਰਦਾ ਗੁਰਬਾਣੀ ਦਾ ਵੀ ਤੇ ਸੀ ਦਿਧਾੜਾਂ ਦਾ ਵੀ ਤੁਸੀਂ ਤਾਂ ਇੱਕ ਧੰਦਾ ਬਣਾਇਆ ਹੋਇਆ ਹੈ ਅਸੀਂ ਨਸ਼ਾ ਛਡਾਉਨੇ ਆ ਜੀ ਅਸੀਂ ਨੌਜਵਾਨ ਨੂੰ ਅਵੇਅਰ ਕਰਦੇ ਆ ਜੀ ਤੁਸੀਂ ਕੁਝ ਨਹੀਂ ਕਰਦੇ ਨਾ ਤੁਸੀਂ ਨਸ਼ਾ ਛਡਾਉਨੇ ਹੋ ਨਾ ਤੁਸੀਂ ਨੌਜਵਾਨੀ ਲਈ ਕੁਝ ਕਰਦੇ ਹੋ ਤੁਹਾਡੇ ਚੱਲਦੇ ਨੇ ਧੰਦੇ ਹੋਰ ਕੋਈ ਕੁਝ ਨਹੀਂ ਹੈਗਾ ਮੈਂ ਤੁਹਮੇ ਬੇਨਤੀ ਕਰਨੀ ਹੈ ਕਿ ਜਿੰਨੇ ਵੀ ਅਸਾਈ ਭਰਾ ਨੇ ਕ੍ਰਿਸਮਸ ਦੇ ਦਿਨ ਚੱਲਦੇ ਨੇ ਉਹ ਮਨਾਓ ਆਪਣੇ ਸਮਾਗਮ ਕਰੋ ਪਰ ਜਦੋਂ ਕੋਈ ਇਹੋ ਜਿਹੇ ਖੜਕੰਜੇ ਆਉਂਦੇ ਨੇ ਨਾ ਫੜ ਕੇ ਛੇਤਰ ਵੀ ਫੇਰ ਇਕੱਠੇ ਹੋ ਕੇ ਕੱਲੇ ਸਵੈਨਾਂ ਦੀ ਗਲੀ ਮੈਂ ਸਾਰਿਆਂ ਨੂੰ ਕਹਿ ਰਿਹਾ ਜਿਹੜਾ ਵੀ ਕਿਸੇ ਧਾਰਮਿਕ ਪ੍ਰੋਗਰਾਮ ਦੇ ਵਿੱਚ ਖਲਰ ਪਾਉਂਦਾ ਹੈ ਉਹਦੇ ਛੇਤਰ ਫਿਰਨਾ ਚਾਹੀਦਾ ਇਹ ਇਹ ਇੱਕ ਕੌਮ ਦੇ ਨਾ ਕੜਮ ਚੌਧਰੀ ਬਣੇ ਹੋਏ ਨੇ ਲੈਣਾ ਨਹੀਂ ਦੇਣਾ ਨਹੀਂ ਬਸ ਜਾ ਕੇ ਭਿੰਡਰਾਂ ਵਾਲਾ ਜਿੰਦਾਬਾਦ ਖਾਲਸਾ ਜਿੰਦਾਬਾਦ ਕਾਦੇ ਲਈ ਵੀ ਤੁਸੀਂ ਗੁੰਡਾਗਰਦੀ ਕਰਨੀ ਹੈ ਇਹ ਗੁੰਡਾ ਰਾਜ ਹੈ ਸਾਬਤ ਕਰਨਾ ਚਾਹੁੰਦੇ ਹਾਂ ਵੀ ਭਿੰਡਰਾ ਵਾਲੇ ਦੇ ਨਾਮ ਤੇ ਅਸੀਂ ਗੁੰਡਾਗਰਦੀ ਕਰੀਏ ਖਾਲਸਾ ਰਾਂ ਦੇ ਨਾਮ ਦੇ ਸਿ ਗੁੰਡਾਗਰਦੀ ਕਰੀਏ ਜੇ ਅਗਲੇ ਗੁਰਦੁਆਰੇ ਆ ਜਾਣ ਕੱਠ ਕਰਕੇ ਵੀ ਤੁਸੀਂ ਸਪੀਕਰ ਬੰਦ ਕਰੋ ਫੇਰ ਦੇਸ਼ੀ ਨੂੰ ਐਪਲੀਕੇਸ਼ਨ ਦੇ ਕੇ ਗੁਰਦੁਆਰਾ ਸਪੀਕਰ ਬੰਦ ਕਰਵਾਇਆ ਜਾ ਸਕਦਾ ਹੈ ਸਮਝਦੇ ਜੀ ਨੂੰ ਤੇ ਤੁਸੀਂ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਦੇਖੋ ਉੱਥੇ ਕੋਈ ਸਪੀਕਰ ਬਾਹਰ ਨਹੀਂ ਲਾ ਸਕਦਾ ਗੁਰਦਵਾਰੇ ਦੇ ਅੰਦਰ ਅੰਦਰ ਲਾ ਸਕਦੇ ਤੁਸੀਂ ਬਾਹਰ ਆਵਾਜ਼ ਨਹੀਂ ਦੇ ਸਕਦੇ ਇਸ ਚਾਈ ਹੈ ਕਿ ਜੇ ਕੈਨੇਡਾ ਅਮਰੀਕਾ ਵਾਲੇ ਅਸਾਈ ਕਹਿਣ ਉਹ ਪਬਲਿਕ ਕਹਿਣ ਵੀ ਤੁਸੀਂ ਇੱਥੇ ਪ੍ਰੋਗਰਾਮ ਨਹੀਂ ਕਰ ਸਕਦੇ ਤੁਸੀਂ ਨਗਰ ਕੀਰਤਨ ਨਹੀਂ ਕਰ ਸਕਦੇ ਫਿਰ ਕੀ ਬਣੋ ਉਹਨਾਂ ਦੇ ਆਪਣੇ ਮੁਲਕ ਨੇ ਤੇ ਅਸੀਂ ਗੁੰਡਾ ਕਰਦੀ ਕਾਨੂੰਨ ਖੜਦੇ ਨਹੀਂ ਜਿਹੜੇ ਵੀ ਇਹ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦੇ ਨੇ ਨਾ ਕਿਸੇ ਦਾ ਪ੍ਰੋਗਰਾਮ ਰਕ ਪਾਉਂਦੇ ਇਹਨਾਂ ਛਿੱਤਰ ਫੇਰਨਾਂ ਕਹਿੰਦੇ ਚੰਗੀ ਤਰ੍ਹਾਂ ਪੰਜਾਬ ਦਾ ਮਾਹੌਲੇ ਖਰਾਬ ਕਰਦੇ ਆ ਹੋਰ ਕੁਝ ਨਹੀਂ ਇਹ ਬੇਨਤੀ ਹੈ ਔਰ ਅਸਾਈ ਭਰਾਵਾਂ ਨੂੰ ਕਹ ਲਈਏ 크리스마ਸ ਦੀਆਂ ਮੁਬਾਰਕਾਂ ਖੁਸ਼ ਰਹੋ